Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ ਗੁਰਮੁਖ ਪਿਆਰਿਓ, ਕਿ 2030 ਤੱਕ 96 ਕਰੋੜ ਸਿੰਘ ਸਜਣਾ ਹਜੂਰ ਸਾਹਿਬ ਗੁਰੂ ਘਰ ਦੇ ਵਿੱਚੋਂ ਸੋਨਾ ਨਿਕਲੇਗਾ। ਮੈਂ ਇਸ ਵਿਸ਼ੇ ਤੇ ਇੱਕ ਵਾਰ ਪਹਿਲਾਂ ਵੀ ਬੇਨਤੀਆਂ ਜਿਹੜੀਆਂ ਨੇ ਕਰ ਚੁੱਕਿਆ ਹਾਂ, ਸਤਿਗੁਰੂ ਜੀ ਕਿਰਪਾ ਕਰਨ। ਸਾਧ ਸੰਗਤ, ਆਪਾਂ ਇਸ ਵਿਸ਼ੇ ਤੇ ਕੁਝ ਕੁ ਬੇਨਤੀਆਂ ਜਿਹੜੀਆਂ ਨੇ ਅੱਜ ਦੁਬਾਰਾ ਤੋਂ ਫਿਰ ਸਾਂਝੀਆਂ ਕਰ ਰਹੇ ਹਾਂ। ਗੁਰਮੁਖ ਪਿਆਰਿਓ, ਇੱਕ ਗੱਲ ਜਿਹੜੀ ਹੈ ਉਹ ਯਾਦ ਰੱਖਿਆ ਜੇ। ਪਹਿਲਾਂ ਤੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਕਿ 2030 ਤੱਕ 96 ਕਰੋੜ ਜਿਹੜਾ ਖਾਲਸਾ ਹੈ ਉਹਨੇ ਸਜਣਾ ਹੈ। ਪਾਤਸ਼ਾਹ ਨੇ ਕਿਹਾ ਵੀ ਜਿਸ ਦਿਨ 96 ਕਰੋੜ ਖਾਲਸਾ ਹੋ ਜਾਏਗਾ ਤੇ ਉਸ ਦਿਨ ਇਸ ਦੁਨੀਆ ਤੇ ਖਾਲਸਾ ਰਾਜ ਬਣ ਜਾਏਗਾ, ਖਾਲਸੇ ਦਾ ਖੁਦ ਮੁਖਤਿਆਰ ਰਾਜ ਹੋਏਗਾ, ਖਾਲਸਾ ਰਾਜ ਹੋਏਗਾ। 2030 ਤੱਕ ਅਨੁਮਾਨ ਨੇ ਕਿ 96 ਕਰੋੜ ਖਾਲਸਾ ਸਜੇਗਾ। ਜਿਸ ਹਿਸਾਬ ਦੇ ਨਾਲ ਹਾਲਾਤ ਨੇ, ਮੈਨੂੰ ਲੱਗਦਾ ਨਹੀਂ ਵੀ 96 ਕਰੋੜ ਖਾਲਸਾ ਸਜ ਕੇ ਤਿਆਰ ਹੋ ਜਾਏਗਾ। ਗੁਰਮੁਖ ਪਿਆਰਿਓ, ਮੈਨੂੰ ਇੱਕ ਗੱਲ ਕਹਿਣੀ ਪਏਗੀ ਵਿਸ਼ੇ ਚੋਂ ਨਿਕਲ ਕੇ। ਆ ਹੁਣੇ ਹੁਣੇ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ, ਲੋਕ ਸਭਾ ਚੁਣਾਵ ਹੋਏ ਨੇ। ਦਿਨ ਕਿਹੜੇ ਸੀ? 1984 ਦੇ ਉਹ ਦਿਨ ਜਿਹੜੇ ਦਿਨਾਂ ਦੇ ਵਿੱਚ ਸਾਡਾ ਅਕਾਲ ਤਖਤ ਸਾਹਿਬ ਢਾਇਆ ਗਿਆ। ਅਕਾਲ ਤਖਤ ਸਾਹਿਬ ਜਿਹੜਾ ਸਾਡਾ ਮਲੀਆ ਮੇਟ ਕਰਕੇ ਰੱਖ ਦਿੱਤਾ ਗਿਆ। ਸਾਧ ਸੰਗਤ, ਅਕਾਲ ਤਖਤ ਸਾਹਿਬ ਨੂੰ ਢਾਇਆ ਗਿਆ। ਕਿਹਨੇ ਢਾਇਆ? ਕਾਂਗਰਸ ਸਰਕਾਰ ਨੇ ਢਾਇਆ। ਕਿਹਨੇ ਢਾਇਆ? ਅਕਾਲੀ ਦਲ ਨੇ ਢਵਾਇਆ। ਕਿਹਨੇ ਢਾਇਆ? ਤੇ ਜਿਹੜੀਆਂ ਸਰਕਾਰਾਂ ਪੰਜਾਬ ਦੇ ਵਿੱਚ ਸੂਬਾ ਸਰਕਾਰਾਂ ਮੌਜੂਦ ਸੀ ਉਸ ਸਮੇਂ, ਉਹਨਾਂ ਲੋਕਾਂ ਨੇ ਢਵਾਇਆ ਜਿਨ੍ਹਾਂ ਲੋਕਾਂ ਨੇ ਸਾਥ ਦਿੱਤਾ ਅਕਾਲ ਤਖਤ ਸਾਹਿਬ ਨੂੰ ਢਾਹ ਦਿਓ, ਤੇ ਉਹਨਾਂ ਲੋਕਾਂ ਨੂੰ ਅਸੀਂ ਜਿਤਾ ਦਿੱਤਾ ਵੋਟਾਂ ਦੇ ਵਿੱਚ। ਅਸੀਂ ਦਿਨਾਂ ਦੀ ਲਿਹਾਜ਼ ਵੀ ਨਹੀਂ ਕੀਤੀ। ਮੈਂ ਬੇਨਤੀ ਕਰਾਂ, ਗੁਰਦਾਸਪੁਰ, ਫਿਰੋਜ਼ਪੁਰ ਔਰ ਲੁਧਿਆਣਾ ਤੇ ਅੰਮ੍ਰਿਤਸਰ ਕਿੰਨੇ ਉਹ ਸੀਟਾਂ ਨੇ ਜਿੱਥੇ ਕਾਂਗਰਸੀਆਂ ਦੀ ਜਿੱਤ ਹੋਈ ਹੈ। 7 ਸੀਟਾਂ ਤੇ ਕਾਂਗਰਸੀਆਂ ਦੀ ਜਿੱਤ ਹੋਈ ਹੈ। ਲਾਹਨਤ ਹੈ ਸਾਡੇ ਲੋਕਾਂ ਤੇ, ਜਿਹੜੇ ਲੋਕਾਂ ਨੇ ਇਹ ਤੱਕ ਵੀ ਦਿਨਾਂ ਦਾ ਲਿਹਾਜ਼ ਨਹੀਂ ਕੀਤਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਜਿਨ੍ਹਾਂ ਦਿਨਾਂ ਦੇ ਵਿੱਚ ਢਾਇਆ ਗਿਆ, ਦੁੱਧ ਚੁੰਘਦੇ ਬੱਚਿਆਂ ਨੂੰ ਗੋਲੀਆਂ ਮਾਰੀਆਂ ਗਈਆਂ, ਜਿਹੜੀਆਂ ਸਰਕਾਰਾਂ ਨੇ ਗੋਲੀਆਂ ਮਾਰੀਆਂ, ਅਸੀਂ ਉਹਨਾਂ ਲੋਕਾਂ ਨੂੰ ਵੋਟਾਂ ਪਾ ਰਹੇ ਹਾਂ, ਉਸ ਪੰਜੇ ਨੂੰ ਵੋਟਾਂ ਪਾ ਰਹੇ ਹਾਂ ਤੇ ਅਸੀਂ ਉਹਨਾਂ ਲੋਕਾਂ ਨੂੰ ਵੋਟਾਂ ਦੇ ਰਹੇ ਹਾਂ ਜਿਹੜੇ ਲੋਕ ਖਾਲਿਸਤਾਨ ਦੇ ਵਿਰੁੱਧ ਨੇ, ਜਿਹੜੇ ਲੋਕ ਖਾਲਸਾ ਪੰਥ ਦੇ ਵਿਰੁੱਧ ਨੇ, ਜਿਹੜੇ ਲੋਕ ਪੰਜਾਬੀਆਂ ਨੂੰ ਟਿੱਚ ਕਰਕੇ ਜਾਣਦੇ ਨੇ। ਤੇ ਅੱਜ ਅਸੀਂ ਉਹਨਾਂ ਲੋਕਾਂ ਨੂੰ ਵੋਟਾਂ ਪਾ ਕੇ ਜਿਤਾ ਦਿੱਤਾ ਜਿਹੜੇ ਲੋਕਾਂ ਨੇ ਅਕਾਲ ਤਖਤ ਸਾਹਿਬ। ਹੁਣ ਜਦੋਂ ਅਕਾਲ ਤਖਤ ਸਾਹਿਬ ਜਾਓਗੇ ਨਾ, ਹਰਮੰਦਰ ਸਾਹਿਬ ਜਾਓਗੇ, ਜਿਨ੍ਹਾਂ ਨੇ ਕਾਂਗਰਸ ਨੂੰ ਵੋਟਾਂ ਦਿੱਤੀਆਂ ਨੇ ਆਹ ਦਿਨਾਂ ਦੇ ਵਿੱਚ, ਤੁਹਾਨੂੰ ਕੋਈ ਅਧਿਕਾਰ ਨਹੀਂ ਵੀ ਤੁਸੀਂ ਗਰਦਨ ਉੱਚੀ ਕਰੋ, ਉੱਥੇ ਗੁਰੂ ਸਾਹਿਬ ਦੇ ਸਾਹਮਣੇ ਗਰਦਨ ਨੀਵੀਂ ਕਰਕੇ ਜਾਇਓ। ਇਹ ਗੱਲ ਹਮੇਸ਼ਾ ਯਾਦ ਰੱਖਿਓ ਕਿ ਤੁਹਾਨੂੰ ਜਿਹੜਾ ਹੈ ਕੋਈ ਹੱਕ ਨਹੀਂ ਵੀ ਤੁਸੀਂ ਇੱਦਾਂ ਜਿਹੜਾ ਹੈ ਉਸ ਥਾਂ ਤੇ ਜਾ ਕੇ ਤੁਸੀਂ ਇਹ ਸਭ ਕਰੋ। ਇੱਕ ਥਾਂ ਤੇ ਜਾ ਕੇ ਤੁਸੀਂ ਜਿਹੜਾ ਹੈ ਉੱਥੇ ਸਿਰ ਚੱਕ ਕੇ ਤੁਰੋ, ਕੋਈ ਅਧਿਕਾਰ ਨਹੀਂ ਤੁਹਾਨੂੰ। ਸਾਧ ਸੰਗਤ, ਕਿੰਨੀਆਂ ਥਾਵਾਂ ਤੇ ਜਿਹੜਾ ਇਹ ਸਭ ਕੁਝ ਹੋਇਆ। ਭਾਈ ਅੰਮ੍ਰਿਤਪਾਲ ਸਿੰਘ ਵਰਗਿਆਂ ਦਾ ਜਿੱਤਣਾ ਤੈਅ ਸੀ, ਸਰਬਜੀਤ ਸਿੰਘ ਖਾਲਸਾ ਵਰਗਿਆਂ ਦਾ ਸਾਥ ਦਿੱਤਾ ਕੌਮ ਨੇ, ਫਰੀਦਕੋਟ ਦੇ ਲੋਕਾਂ ਨੇ, ਖਡੂਰ ਸਾਹਿਬ ਦੇ ਲੋਕਾਂ ਨੇ। ਬਹੁਤ ਧੰਨਵਾਦ ਉਹਨਾਂ ਲੋਕਾਂ ਦਾ, ਜਿੰਨਾ ਸ਼ੁਕਰਾਨਾ ਕਰੀਏ ਓਨਾ ਸ਼ੁਕਰਾਨਾ ਉਹਨਾਂ ਦਾ ਥੋੜ੍ਹਾ ਹੈ। ਪਰ ਇਹ ਗੱਲ ਯਾਦ ਰੱਖਿਓ ਵੀ ਕੌਮ ਸੁਚੇਤ ਹੈ ਥੋੜ੍ਹੀ ਜਿਹੀ। ਉਹ ਲੋਕ ਬੇਵਕੂਫ ਲੋਕ ਨੇ ਜਿਨ੍ਹਾਂ ਲੋਕਾਂ ਨੇ ਇਹਨਾਂ ਲੋਕਾਂ ਨੂੰ ਅੱਜ ਦੇ ਦਿਨਾਂ ਦੇ ਵਿੱਚ ਵੋਟਾਂ ਦਿੱਤੀਆਂ। ਮੈਂ ਨਹੀਂ ਕਹਿੰਦਾ ਵੀ ਫਲਾਣਿਆਂ ਨੂੰ ਵੋਟ ਦਿਓ, ਉਹਨਾਂ ਨੂੰ ਦਿਓ, ਉਹ ਚੰਗੇ ਨੇ, ਉਹ ਵਧੀਆ ਨੇ, ਨਹੀਂ, ਪਰ ਇਹ ਦਿਨਾਂ ਦਾ ਘੱਟੋ ਘੱਟ ਲਿਹਾਜ਼ ਕੀਤਾ ਜਾਣਾ ਚਾਹੀਦਾ ਸੀ। ਜਿਹੜੇ ਲੋਕਾਂ ਨੇ ਸਰੋਵਰ ਦੇ ਪਾਣੀ ਨੂੰ ਲਾਲੋ ਲਾਲ ਕਰ ਦਿੱਤਾ, ਦਰਬਾਰ ਸਾਹਿਬ ਦੇ ਅੰਦਰ ਜਿਨ੍ਹਾਂ ਦੀ ਸਰਕਾਰ ਨੇ ਤੰਬਾਕੂ ਵਾੜਿਆ, ਬੀਅਰ ਦੀਆਂ ਬੋਤਲਾਂ, ਸ਼ਰਾਬਾਂ ਦੀਆਂ ਬੋਤਲਾਂ, ਆਰਮੀ ਨੇ ਸ਼ਰੇਆਮ ਧੀਆਂ ਭੈਣਾਂ ਦੀ ਵਿਪੱਤੀ ਕੀਤੀ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੀ ਕੁਝ ਹੋਇਆ। ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹੀਦੀ ਹੋਈ। ਕਈ ਕਹਿੰਦੇ ਜੀ ਭਿੰਡਰਾਂ ਵਾਲਿਆਂ ਕਰਕੇ ਅਟੈਕ ਹੋਇਆ। ਅਟੈਕ ਭਿੰਡਰਾਂ ਵਾਲਿਆਂ ਕਰਕੇ ਜੇ ਉੱਥੇ ਹੋਇਆ ਤੇ ਜਿਹੜੇ 41 ਗੁਰਦੁਆਰੇ ਪੰਜਾਬ ਦੇ ਹੋਰ ਸੀ, ਕੀ ਉਹਨਾਂ ਵਿੱਚ ਵੀ ਭਿੰਡਰਾਂ ਵਾਲਾ ਬੈਠਾ ਸੀ? ਤੁਸੀਂ ਇਸ ਗੱਲ ਦਾ ਜਵਾਬ ਦਿਓ ਪਹਿਲਾਂ ਤੇ। ਮੈਂ ਇੱਥੇ ਕਿਸੇ ਤੋਂ ਜਵਾਬ ਨਹੀਂ ਲੈਣਾ। ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਸਾਡੇ ਲੋਕ ਕਿੱਥੋਂ ਤੱਕ ਹੋ ਗਏ, ਕਿੱਥੋਂ ਤੱਕ ਸੋਚ ਰਹੇ ਨੇ, ਕਿੱਥੋਂ ਤੱਕ ਚੱਲ ਰਹੇ ਨੇ। ਜਿਸ ਹਿਸਾਬ ਦੇ ਨਾਲ 96 ਕਰੋੜ ਖਾਲਸੇ ਦੀ ਗੱਲ ਕੀਤੀ ਜਾ ਰਹੀ ਹੈ, ਮੈਨੂੰ ਨਹੀਂ ਲੱਗਦਾ ਕਿ 96 ਕਰੋੜ ਖਾਲਸਾ ਹੋ ਜਾਏਗਾ। ਗੁਰਮੁਖ ਪਿਆਰਿਓ, ਸਾਡੇ ਲੋਕ ਜਿਨ੍ਹਾਂ ਨੇ ਬਹੁਤ ਜ਼ਿਆਦਾ ਪਾਰਟੀਬਾਜ਼ੀ ਨਾਂ ਤੇ ਨਸ਼ੇ ਵੰਡੇ, ਪਾਰਟੀਬਾਜ਼ੀ ਨਾਂ ਤੇ ਰਾਜਨੀਤੀਆਂ ਕੀਤੀਆਂ, ਸਾਡੇ ਲੋਕ ਉਹਨਾਂ ਦੇ ਮਗਰ ਝੰਡੇ ਚੁੱਕੀ ਤੁਰੀ ਫਿਰਦੇ ਨੇ। ਜਿਨ੍ਹਾਂ ਲੋਕਾਂ ਨੇ ਮੁਫਤ ਦੀਆਂ ਚੀਜ਼ਾਂ ਦੇ ਕੇ ਸਾਨੂੰ ਭਿਖਾਰੀ ਤੱਕ ਬਣਾਤਾ, ਸਾਡੇ ਰਾਜ ਦੀਆਂ ਗੱਲਾਂ ਤੋਂ ਸਾਨੂੰ ਪਾਸੇ ਕਰਤਾ, ਉਹਨਾਂ ਲੋਕਾਂ ਦੇ ਮਗਰ ਝੰਡੇ। ਮੈਂ ਅੱਜ ਵੇਖ ਰਿਹਾ ਸੀ, ਕਹਿੰਦੇ ਪੰਜਾਬ ਗੌਰਮੈਂਟ ਜਿਹੜੀ ਹੈ ਮੰਥਨ ਕਰਨ 'ਚ ਲੱਗੀ ਹੋਈ ਹੈ ਵੀ ਇਹ ਸਾਡੀ ਹਾਰ ਕਿਉਂ ਹੋਈ। ਪੰਜਾਬ ਦੇ ਨੌਜਵਾਨਾਂ ਨੂੰ ਚੱਕ ਕੇ ਜੇਲ੍ਹਾਂ ਵਿੱਚ ਸੁੱਟਤਾ, NSA ਲਾਤਾ ਤੇ ਹਲੇ ਤੁਹਾਡੀ ਵੋਟ ਸ਼ੇਅਰਿੰਗ ਨਾ ਘਟੇ, ਇਹ ਤਾਂ ਹੋ ਨਹੀਂ ਸਕਦਾ। ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈਆਂ ਬੇਅਦਬੀਆਂ, ਬਰਗਾੜੀ ਗੋਲੀ ਕਾਂਡ, ਬਹਿਬਲ ਕਲਾਂ ਗੋਲੀ ਕਾਂਡ ਦਾ ਇਨਸਾਫ ਦੇਣ ਦੇ ਨਾਂ ਤੇ ਤੁਸੀਂ ਸੱਤਾ ਦੇ ਵਿੱਚ ਆਏ, ਤੁਸੀਂ ਕਿਹਾ 24 ਘੰਟਿਆਂ 'ਚ ਇਨਸਾਫ ਦੇਵਾਂਗੇ, ਉਹਦੇ ਤੇ ਤੁਸੀਂ ਗੌਰ ਨਹੀਂ ਕਰੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਤੁਸੀਂ ਪਾਸੇ ਕਰਕੇ ਰੱਖਤਾ ਤੇ ਹਜੇ ਤੁਹਾਡੀ ਹਾਰ ਨਾ ਹੋਵੇ, ਇਹ ਕਿਵੇਂ ਹੋ ਸਕਦਾ? ਯਾਦ ਕਰੋ ਉਹ ਦਿਨ ਜਦੋਂ ਤੁਸੀਂ ਕਹਿੰਦੇ ਸੀ ਨਸ਼ਾ ਖਤਮ ਕਰ ਦਿਆਂਗੇ, ਐਂ ਕਰ ਦਿਆਂ, ਇੱਕ ਪੈਸੇ ਦਾ ਇੱਕ ਦੁੱਕੀ ਦਾ ਕੰਮ ਨਹੀਂ ਕੀਤਾ। ਕੀ ਗਿਣਾਈ ਜਾਂਦੇ ਨੇ ਸਾਨੂੰ? ਤੁਹਾਨੂੰ ਫ੍ਰੀ ਬਿਜਲੀ ਦੇਤੀ, ਥਰਮਲ ਪਲਾਂਟ ਖਰੀਦ ਲਿਆ। ਆਹ ਚਾਰ ਪੰਜ ਗੱਲਾਂ ਨੇ ਜੀ ਮੁੱਖ ਮੰਤਰੀ ਕੋਲੇ ਸਾਡੇ ਸੂਬੇ ਦੇ, ਜਾਂ ਫਿਰ ਵਿਰੋਧੀਆਂ ਨੂੰ ਭੰਡਣ ਤੋਂ ਇਲਾਵਾ ਕੋਈ ਕੰਮ ਹੈ? ਕਾਂਗਰਸੀਆਂ ਬਾਰੇ ਕਦੇ ਨਹੀਂ ਬੋਲਿਆ ਤੇ ਨਾ ਹੀ ਕਦੇ ਕਿਸੇ ਹੋਰ ਪਾਰਟੀ ਬਾਰੇ ਖੁੱਲ੍ਹ ਕੇ ਬੋਲਿਆ। ਅਕਾਲੀ ਦਲ ਬਾਰੇ ਇੱਕੋ ਹੀ ਗੱਲ, ਕੀ ਗੱਲ ਅਕਾਲੀ ਦਲ ਹੀ ਇੱਥੇ ਆ? ਮੈਂ ਨਹੀਂ ਕਹਿੰਦਾ ਵੀ ਨਾ ਬੋਲੇ, ਬੋਲੇ, ਸਾਰਿਆਂ ਨੂੰ ਬੋਲੇ, ਪਰ ਆ ਚਾਰ ਪੰਜ ਗੱਲਾਂ ਤੇ ਖੁੱਲ੍ਹ ਕੇ ਬੋਲਦਾ। ਪੰਜਾਬ ਦੀ ਗੱਲ ਕਦੇ ਕੀਤੀ, ਤਰੱਕੀ ਦੀ ਗੱਲ ਕੀਤੀ? ਮੈਨੂੰ 13 ਹੱਥ ਦੇ ਦਿਓ ਤੇ 13 ਹੱਥ ਤੈਨੂੰ ਦਿੱਤੇ ਤੇ ਅਸੀਂ ਫੇਰ ਸਾਡਾ ਕੀ ਸਬਰ ਜੂ? ਜਲੰਧਰ ਚੋਣ ਜਿੱਤਣ ਤੋਂ ਬਾਅਦ ਕਹਿੰਦੇ ਤੁਹਾਨੂੰ ਇੱਕ ਇੱਕ ਹਜ਼ਾਰ ਰੁਪਇਆ ਦੇ ਦਿਆਂਗੇ, ਸਾਡੀਆਂ ਬੀਬੀਆਂ ਨੂੰ ਲਾਰਾ ਲਾ ਕੇ ਰੱਖਿਆ ਹੋਇਆ ਤੇ ਉਹਨੂੰ ਸਾਲ ਲੰਘ ਗਿਆ, ਕਹਿੰਦੇ ਹੁਣ ਆਹ ਚੋਣ ਜਿਤਾ ਦਿਓ ਫੇਰ ਦੇਵਾਂਗੇ। ਗਾਹਾਂ ਨੂੰ ਜਿਹੜੀਆਂ ਚੋਣਾਂ ਨੇ ਉਹ ਆ ਜਾਣਗੇ, ਕਹਿਣਗੇ ਫਿਰ ਆਹ ਜਿਤਾ ਦਿਓ ਫੇਰ ਦੇਵਾਂਗੇ। ਕੀ ਗੱਲ ਜੀ? ਸਾਡੇ ਲੋਕ ਹਜ਼ਾਰ ਹਜ਼ਾਰ ਰੁਪਏ ਜੋਗੇ ਨੇ? ਇਹੋ ਜਿਹੇ ਸਾਡੇ ਲੋਕ ਨੇ ਜਿਹੜੇ ਇਹਨਾਂ ਦੇ ਮਗਰ ਤੁਰੇ ਫਿਰਦੇ ਆ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਤੇ ਇਹਨਾਂ ਲੋਕਾਂ ਨੇ ਇਨਸਾਫ ਦੇਣ ਦਾ ਵਾਅਦਾ ਕੀਤਾ, ਓਨੇ ਹੀ ਹੱਕਦਾਰ ਅਸੀਂ ਆ ਜਿਹੜੇ ਲੋਕਾਂ ਨੇ ਅੱਜ ਇਹਨਾਂ ਨੂੰ ਵੀ ਵੋਟਾਂ ਪਾਈਆਂ ਨੇ। ਤੇ ਯਾਦ ਰੱਖਿਓ ਇਹਨਾਂ ਲੋਕਾਂ ਦਾ ਵੀ ਮਾੜੇ ਹਾਲ ਹੋਣੇ ਨੇ, ਤੁਸੀਂ ਯਾਦ ਰੱਖਿਓ ਇਹ ਗੱਲ, ਕੱਲੀ ਕੱਲੀ ਗੱਲ ਦਾ ਇਨਸਾਫ ਹੋਣਾ ਹੈ। ਮੈਂ ਬੇਨਤੀ ਕਰ ਰਿਹਾ ਸੀ ਵੀ 2030 ਤੱਕ 96 ਕਰੋੜ ਖਾਲਸਾ ਸਜਣਾ ਵਚਨ ਨੇ, 2030 ਤੱਕ ਹੋ ਸਕਦਾ ਸਮਾਂ ਵੱਧ ਵੀ ਲੰਘ ਜੇ। ਗੁਰਦੁਆਰਾ ਮਾਲ ਟੇਕੜੀ ਸਾਹਿਬ ਦੇ ਵਿੱਚੋਂ ਜਿਹੜਾ ਗੁਰੂ ਦਾ ਗੁਪਤ ਖਜ਼ਾਨਾ ਪੀਰ ਲੱਕੜ ਸ਼ਾਹ ਦਾ ਨਿਗਰਾਨੀ ਹੇਠ ਦਬਿਆ ਹੋਇਆ, ਉਹ ਖਜ਼ਾਨਾ ਫਿਰ ਉਦੋਂ 96 ਕਰੋੜ ਖਾਲਸੇ ਨੇ ਕੱਢਣਾ ਤੇ ਉਹਨਾਂ ਦੇ ਵਿੱਚੋਂ ਕੁਝ ਘੜੀਆਂ ਤੇ ਫਿਰ ਕੁਝ ਘੰਟੇ ਲੰਗਰ ਚੱਲਣਾ ਲਗਾਤਾਰ। ਤੇ ਸਾਧ ਸੰਗਤ ਜਿਸ ਦਿਨ ਉਹ ਖਜ਼ਾਨਾ ਪ੍ਰਗਟ ਹੋਏਗਾ, ਉਹ 96 ਕਰੋੜ ਖਾਲਸਾ ਪੈਦਾ ਹੋਣ ਤੋਂ ਬਾਅਦ ਹੀ ਉਹ ਜਿਹੜਾ ਖਜ਼ਾਨਾ ਹੈ ਨਿਕਲੇਗਾ। ਤੇ ਸਾਧ ਸੰਗਤ ਇਹ ਗੱਲ ਯਾਦ ਰੱਖਿਓ ਵੀ 96 ਕਰੋੜ ਖਾਲਸਾ ਬਣੇਗਾ ਕਿਵੇਂ? ਆਹ ਪਾਰਟੀਆਂ ਬਾਜ਼ੀਆਂ ਦੇ ਨਾਂ ਤੇ ਲੜ ਕੇ, ਝੰਡੇ ਚੱਕ ਕੇ, ਇੱਕ ਦੂਜੇ ਦੀਆਂ ਬਗਦੋਈਆਂ ਕਰਕੇ 96 ਕਰੋੜ ਖਾਲਸਾ ਨਹੀਂ ਬਣਨਾ। ਖਾਲਸਾ ਬਣੇਗਾ ਤੇ ਆਪਣੇ ਸਿਰ ਖੁਦ ਹੋ ਕੇ ਬਣੇਗਾ, ਗੁਰੂ ਸਾਹਿਬ ਦੀ ਕਿਰਪਾ ਨਿਰੋਲ ਗੁਰਸਿੱਖੀ ਦੀ ਗੱਲ ਕਰਕੇ ਬਣੇਗਾ, ਸਭਨਾਂ ਲਈ ਪਿਆਰ, ਚੰਗੀ ਇਨਸਾਨੀਅਤ ਨੂੰ ਲੈ ਕੇ ਖਾਲਸਾ ਸਜੇਗਾ ਪਿਆਰਿਓ। ਤੇ ਯਾਦ ਰੱਖਿਓ ਪਾਰਟੀਆਂ ਬਾਜ਼ੀਆਂ ਨੇ ਸਿਰਫ ਨਫ਼ਰਤ ਸਿਖਾਈ ਹੈ, ਗੁਰੂ ਦੀ ਗੱਲ, ਗੁਰੂ ਦੇ ਸਿਧਾਂਤ ਨੂੰ ਜਿਹੜਾ ਹੈ ਪਰੇ ਸਿੱਟਦਾ। ਇਹ ਲੋਕ ਸਿਰਫ ਆਪਣੇ ਗੌ ਨੂੰ ਮੱਥਾ ਟੇਕਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ, ਤੇ ਕੋਈ ਇਹਨਾਂ ਚੀਜ਼ਾਂ ਨੇ ਹਾਲੇ ਇਹਨਾਂ ਲੋਕਾਂ ਦਾ ਜਿਹੜਾ ਹੈ ਕੁਝ ਨਹੀਂ ਸਵਾਰਿਆ। ਤੇ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਦਾ ਇਹ ਲੋਕ ਇਨਸਾਫ ਨਹੀਂ ਦੇ ਸਕੇ। ਤੇ ਯਾਦ ਰੱਖਿਓ ਹੋਰ ਕੀ ਕਰਨਗੇ, ਇਹ ਤਾਂ ਸਿਰਫ ਸ਼ੋਸ਼ੇਬਾਜ਼ੀਆਂ ਨੂੰ ਮੱਥੇ ਟੇਕਦੇ ਆ, ਦਿਖਾਵੇਬਾਜ਼ੀਆਂ ਨੂੰ ਮੱਥੇ ਟੇਕਦੇ ਆ। ਯਾਦ ਰੱਖਿਓ। ਵਾਹਿਗੁਰੂ ਜੀ।